ਨਹੀਂ। ਹਸੀ ਮਜ਼ਾਕ ਯਾਰ, ਆਪਣੀ ਸਕੀ ਭੈਣ ਨਾਲ ਮੈਂ ਮਜ਼ਾਕ ਕਰ ਰਿਹਾ ਯਾਰ, ਕਿਸੇ ਪਰਾਈ ਔਰਤ ਨਾਲ ਤੇ ਮੈਂ ਹਲੇ ਬੈਠੇ ਮੈਨੂੰ ਦੇਖਿਆ ਹੀ ਨਹੀਂ ਤੁਸੀਂ।
ਅੱਛਾ।
ਸਬਸਕ੍ਰਾਈਬ ਕਰ ਲਓ, ਅੱਗੇ ਮੈਂ ਹੋਰ ਬਹੁਤ ਮਸਾਲਾ ਦੇਣ ਵਾਲਾ ਤੁਹਾਨੂੰ।
ਨਹੀਂ, ਮੈਂ ਨਹੀਂ ਮੰਨਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦੇਖਦੇ ਹਾਂ prabhleen kaur Khalsa ਦੇ ਕੁਝ ਅਜਿਹੇ ਬੋਲ ਜੋ ਕਿ ਪਬਲਿਕ ਪਲੇਸ ਵਿੱਚ ਨਹੀਂ ਬੋਲੇ ਜਾਣੇ ਚਾਹੀਦੇ ਸੀ, ਤੇ ਆਓ ਆਪਾਂ ਦੇਖਦੇ ਹਾਂ।
ਇਹ ਅਸੀਂ ਆਪਣੇ ਤੀਰਥ ਸਮਾਗਮ ਤੇ ਪਹੁੰਚੇ, ਅਸੀਂ ਰੂਮ 'ਚ ਬੈਠੇ, ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ। ਅਸੀਂ ਕਿਹਾ ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ। ਸਮਾਗਮ ਤੋਂ ਬਾਅਦ ਇੱਕ ਭੈਣ ਜੀ ਸਾਡੇ ਕੋਲ ਆਏ, ਕਹਿੰਦੇ ਭੈਣ ਜੀ ਤੁਸੀਂ ਬਹੁਤ ਵਧੀਆ ਕੀਰਤਨ ਕੀਤਾ। ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ ਭੈਣ ਜੀ ਤੁਹਾਡੇ ਨਾਲ ਦੇ ਸਾਥੀ ਦਾ ਨਾ ਪਜਾਮਾ ਫਟਿਆ ਹੋਇਆ ਹੈ। ਇਹ ਸਿੰਘ ਕਹਿੰਦਾ ਭੈਣ ਜੀ ਤੁਹਾਨੂੰ ਕਦੋਂ ਪਤਾ ਲੱਗਿਆ? ਕਹਿੰਦੇ ਬੇਟਾ ਤੁਸੀਂ ਜਦੋਂ ਮੱਥਾ ਟੇਕਣ ਆਏ ਸੀ ਸਾਨੂੰ ਉਦੋਂ ਪਤਾ ਲੱਗ ਗਿਆ।
ਜਿਹੜੇ ਬੰਦੇ ਨੂੰ ਵੀ ਥੋੜ੍ਹੀ ਜਿਹੀ ਸਮਝ ਹੁੰਦੀ ਹੈ ਨਾ, ਉਸ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕੋਈ ਵੀ ਧਾਰਮਿਕ ਜਗ੍ਹਾ ਹੈ ਜਾਂ ਕੋਈ ਸਰਵਜਨਿਕ ਜਗ੍ਹਾ ਹੈ, ਉੱਥੇ ਬੋਲਣ ਦੀ ਇੱਕ ਲਿਮਟ ਹੁੰਦੀ ਹੈ। ਹਰ ਜਗ੍ਹਾ 'ਤੇ ਇਸ ਤਰ੍ਹਾਂ ਆਲਤੂ ਫਾਲਤੂ ਨਹੀਂ ਬੋਲਿਆ ਜਾਂਦਾ ਤੇ ਇਸ ਇੱਕ ਲਿਮਟ ਦੇ ਹਿਸਾਬ ਨਾਲ ਹੀ ਬੋਲਿਆ ਜਾਂਦਾ ਹੈ ਕਿ ਕਿੱਥੇ ਕੀ ਬੋਲਣਾ ਹੈ। ਤੇ ਜਦੋਂ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹੋਈਏ, ਉਸ ਟਾਈਮ ਸਾਨੂੰ ਸਿਰਫ ਤੇ ਸਿਰਫ ਗੁਰੂ ਦੀ ਹੀ ਗੱਲਬਾਤ ਕਰਨੀ ਚਾਹੀਦੀ ਹੈ, ਨਾ ਕਿ ਆਪਣੇ ਘਰੇਲੂ ਮੁੱਦੇ ਤੇ ਕੋਈ ਐਂਟਰਟੇਨਮੈਂਟ ਦੀ ਗੱਲ। ਇਹ ਬਿਲਕੁਲ ਸ਼ੋਭਾ ਨਹੀਂ ਦਿੰਦੀ। ਤੇ bibi prabhleen kaur ਅਜਿਹੇ ਮੌਕਿਆਂ ਉੱਤੇ ਜਦੋਂ ਉਹ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹੁੰਦੇ ਹਨ ਤੇ ਕੀਰਤਨ ਕਰ ਰਹੇ ਹੁੰਦੇ ਹਨ, ਤਾਂ ਉਹ ਇਸ ਤਰ੍ਹਾਂ ਦੀਆਂ ਗੱਲਾਂ ਬੋਲ ਦਿੰਦੇ ਹਨ ਜੋ ਕਿ ਬਿਲਕੁਲ ਮਰਿਆਦਾ ਦੇ ਖਿਲਾਫ ਹਨ।
ਫਿਰ ਕੱਲ੍ਹ ਦੇ ਸਮਾਗਮ 'ਚ ਅਸੀਂ ਸੰਗਤਾਂ ਨੂੰ ਇਹ ਗੱਲ ਦੱਸੀ। ਫਿਰ ਮੈਨੂੰ ਕਹਿੰਦਾ ਕਹਿੰਦਾ ਭੈਣ ਜੀ ਲਾਈਵ ਟੈਲੀਕਾਸਟ ਵਿੱਚ ਤੁਸੀਂ ਦੱਸਤਾ, ਅੱਜ ਸਾਰਾ ਮਿਲਾਕਾ ਮੇਰਾ ਪਜਾਮਾ ਹੀ ਵੇਖਦਾ ਰਹੇਗਾ।
ਇਹਦੀ ਪਾਣੀ ਉੱਪਰੋਂ ਇਹ ਵੀ ਇੱਕ, ਇੱਕ ਹੋਰ ਵੀ ਇਹ ਚੀਜ਼ ਵੀ ਹੈ।
ਇਹ ਵੀ ਸੌ ਰੁਪਏ ਦੀ ਹੈ ਤੇ ਸਾਧ ਸੰਗਤ ਜੀ ਉਹ ਵੀ ਸੌ ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ, ਡਿਊਟੀ ਫ੍ਰੀ ਤੋਂ।
You don't have brain. You brainless people.
ਇਹ ਦੋਨੇ ਭੈਣ ਭਰਾ ਹਨ, ਫਿਰ ਇਹ ਇਸ ਤਰ੍ਹਾਂ ਦੀਆਂ ਹਰਕਤਾਂ ਕਿਉਂ ਕਰਦੇ ਹਨ ਕਿ ਲੋਕ ਇਹਨਾਂ ਨੂੰ ਗਲਤ ਨਜ਼ਰੀਏ ਨਾਲ ਦੇਖਣ ਤੇ ਲੋਕ ਇਹਨਾਂ ਨੂੰ ਕਪਲ ਸਮਝਣ ਲੱਗ ਜਾਣ? ਕਿਉਂਕਿ ਇਹ ਜਿਸ ਤਰ੍ਹਾਂ ਬਲੌਗ ਬਣਾਉਂਦੇ ਹਨ, ਇਕੱਠੇ ਰਹਿੰਦੇ ਹਨ, ਮਸਤੀ ਕਰਦੇ ਹਨ ਤੇ ਇਸ ਤਰ੍ਹਾਂ ਦੇ ਹਾਵ ਭਾਵ ਪੇਸ਼ ਕਰਦੇ ਹਨ ਕਿ ਲੋਕਾਂ ਨੂੰ ਗਲਤ ਜੱਜਮੈਂਟ ਹੁੰਦੀ ਹੈ। ਤੇ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਉਹ ਜਿਸ ਤਰ੍ਹਾਂ ਦੇ ਆਪਣੇ ਸਮਾਜ ਵਿੱਚ ਰਹਿਣ ਲਈ ਉਹਨਾਂ ਨੂੰ ਲਿਮਟ ਚਾਹੀਦੀ ਹੈ, ਜਾਂ ਸਮਾਜ ਵਿੱਚ ਕਿਸ ਤਰ੍ਹਾਂ ਰਹਿਣਾ ਹੈ, ਜਾਂ ਉਹਨਾਂ ਦਾ ਰਿਸ਼ਤਾ ਕੀ ਹੈ, ਉਸ ਹਿਸਾਬ ਨਾਲ ਹੀ ਉਹਨਾਂ ਨੂੰ।
ਸਾਰਾ ਟਾਈਮ ਤੇ ਮੂੰਹ ਢੱਕਿਆ ਰਿਹਾ ਇਹਨਾਂ ਨੇ।
ਇੰਡੀਅਨ ਹੈਗੇ ਨੇ, ਇਹਨਾਂ- ਇਹਨਾਂ ਨੂੰ ਕਹੋ, ਇਹਨਾਂ ਨੂੰ ਲਗਾਓ ਮਾਸ।
ਨਹੀਂ, ਵੈਸੇ ਜਿਹੜੀ ਪਿਛਲੀ ਵਾਰੀ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਏਅਰ ਹੋਸਟਸ, ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ।
ਤੇਰਾ ਇੰਟਰਸਟ ਹੈਗਾ ਕੁੜੀਆਂ 'ਚ ਵੀ ਹੈਗਾ ਤੇ ਦੱਸ ਦੇ, ਕੋਈ ਨਹੀਂ, ਮੈਂ ਓਪਨ ਮਾਈਂਡਡ ਹੈ।
ਨਹੀਂ, ਮੈਂ ਤੇ ਕੁਛ ਨਹੀਂ, ਅਸੀਂ ਤੇ ਇੱਥੇ ਇੱਥੇ ਦੇਖ ਕੇ ਚੱਲ ਪਵਾਂਗੇ ਬਸ।
ਇਹ ਵਿੰਡੋ ਸੀਟ ਮੈਂ ਆਪਣੀ ਕਰਾਈ ਸੀ।
ਵਰਤਾਵ ਕਰ। ਆਪਾਂ ਜਦੋਂ ਗੁਰੂ ਦੀ ਹਜ਼ੂਰੀ ਵਿੱਚ ਜਾਂਦੇ ਹਾਂ ਤਾਂ ਇੱਕ ਸਕੂਨ ਲਈ ਜਾਂਦੇ ਹਾਂ, ਪਰਮਾਤਮਾ ਦੇ ਨੇੜੇ ਹੋਣ ਲਈ ਜਾਂਦੇ ਹਾਂ। ਆਪਾਂ ਉੱਥੇ ਕੋਈ ਹਾਸੀ ਮਜ਼ਾਕ ਕਰਨ ਜਾਂ ਚੁਟਕਲੇ ਸੁਣਨ ਲਈ ਜਾਂ ਕੋਈ ਇੰਟਰਟੇਨਮੈਂਟ ਕਰਨ ਲਈ ਨਹੀਂ ਜਾਂਦੇ। ਆਪਾਂ ਉੱਥੇ ਆਪਣੇ ਜੀਵਨ ਦੀ ਇੱਕ ਸੇਧ ਲੈਣ ਲਈ ਜਾਂਦੇ ਹਾਂ ਤੇ ਜਿਸ ਨਾਲ ਸਾਨੂੰ ਕੋਈ ਮੋਟੀਵੇਸ਼ਨ ਮਿਲੇ, ਸਾਨੂੰ ਸੇਧ ਮਿਲੇ, ਸਾਡੇ ਜੀਵਨ ਜਿਉਣ ਦਾ ਕੋਈ ਸਾਨੂੰ ਢੰਗ ਮਿਲੇ। ਤੇ ਉੱਥੇ ਆਪਾਂ ਗੁਰੂ ਦੇ ਦਰ 'ਤੇ ਜਾਂਦੇ ਹਾਂ ਤਾਂ ਇੱਕ ਸਕੂਨ ਵਾਲੀ ਫੀਲਿੰਗ ਲੈ ਕੇ ਜਾਂਦੇ ਹਾਂ ਵੀ ਸਾਨੂੰ ਉੱਥੇ ਜਾ ਕੇ ਸਕੂਨ ਮਿਲੇਗਾ। ਤੇ ਉੱਥੇ ਅਸੀਂ ਇਸ ਤਰ੍ਹਾਂ ਦੀ ਜਦ ਹਾਸੀ ਮਜ਼ਾਕ ਤੇ ਚੁਟਕਲੇ ਕਰਦੇ ਹਾਂ, ਚੁਗਲੀਆਂ ਕਰਦੇ ਹਾਂ, ਤਾਂ ਇਹ ਗੱਲਾਂ ਮਰਿਆਦਾ ਦੇ ਖਿਲਾਫ ਹਨ। ਬੀਬੀ ਪ੍ਰਭ
ਇੱਕ ਤੇ ਮੈਂ ਸ਼ਰਟ ਦਵਾਣੀ ਇਹਨਾਂ ਨੂੰ, ਸਿਸਟਰ ਲਿਖਿਆ ਹੋਇਆ ਤੇ ਤੇ ਉੱਤੇ ਲਿਖਿਆ ਹੋਇਆ ਬ੍ਰਦਰ। ਲੋਕੀ ਸਾਰੇ ਸਮਝੀ ਜਾ ਰਹੇ ਨੇ ਕਪਲ ਹੈਗੇ ਅਸੀਂ। ਕਹਿ ਰਹੇ ਦੋਨੋਂ ਬੋਨੇ ਬੋਨੇ ਭੈਣ, ਇਹਨਾਂ ਕਹਿ ਰਹੇ ਨਾਈਸ ਕਪਲ, ਨਾਈਸ। ਮੈਂ ਕਿਹਾ ਭੈਣ ਭਰਾ ਹੈਗੇ ਆ ਆਪਾਂ।
ਪਹਿਲੀ ਗੱਲ।
ਤੇ ਉਹ ਮੈਨੂੰ ਆਪਣੀ ਟੁੱਟੀ ਹੋਈ ਰਬਰ ਬੈਂਡ ਦਿਖਾ ਕੇ ਮੈਨੂੰ ਕਹਿ ਰਹੀ, ਤੁਸੀਂ ਮੇਰੀ ਗੁੱਤ ਨਹੀਂ ਕੀਤੀ। ਸੋ ਹੁਣ ਮੈਂ ਸੋਚ ਲਿਆ ਵਾਈਲ ਡੂਇੰਗ ਵਾਹਿਗੁਰੂ ਵਾਹਿਗੁਰੂ। ਅੱਜ ਕੀਰਤਨ ਤੇ ਬੈਠਣ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਕਹਿਤਾ, ਤੁਹਾਡਾ ਕੰਮ ਹੈ ਬੱਚਿਆਂ ਵੱਲ ਵੇਖਣਾ, ਕਿਸੇ ਦੀ ਗੁੱਤ ਤਾਂ ਨਹੀਂ ਖੁੱਲੀ। ਕੀਰਤਨ ਆਪਾਂ
ਨੂੰ ਇਹ ਗੱਲਾਂ ਦਾ ਧਿਆਨ ਜ਼ਰੂਰ। ਆਪਾਂ ਜ਼ਿੰਦਗੀ ਵਿੱਚ ਬਹੁਤ ਕੀਰਤਨੀਏ ਤੇ ਰਾਗੀ ਦੇਖੇ ਹਨ ਜੋ ਕਿ ਬਹੁਤ ਸੋਹਣਾ ਕੀਰਤਨ ਕਰਦੇ ਹਨ, ਬੜਾ ਹੀ ਗੁਰੂ ਦਾ ਸ਼ਬਦ ਗੁਣਗਾਨ ਕਰਦੇ ਹਨ, ਜਿਸ ਨਾਲ ਸਾਨੂੰ ਬੜਾ ਸਕੂਨ ਫੀਲ ਹੁੰਦਾ ਹੈ। ਪਰ ਅਸੀਂ ਅੱਜ ਤੱਕ ਇਸ ਤਰ੍ਹਾਂ ਦੇ ਬੇਸ਼ਰਮ, ਬੇਹਯਾ ਕੀਰਤਨੀਏ ਨਹੀਂ ਦੇਖੇ ਜੋ ਹਰ ਇੱਕ ਗੱਲ ਨੂੰ ਕਿਸ ਤਰ੍ਹਾਂ ਰਿਐਕਟ ਕਰਦੇ ਹਨ। ਤੇ ਤੁਸੀਂ
ਸਾਰੇ ਕਰ ਲਾਂਗੇ।
Come on baby. ਇਹ ਕਲਯੁਗ ਦੀ ਨਿਸ਼ਾਨੀ ਹੈ।
ਇੱਕ ਵਾਰੀ ਨਾ
ਇੰਨਾ ਸਪੋਰਟ, ਇੰਨਾ ਸਪੋਰਟ ਕਿਉਂ ਹੈ? ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਯਾਰ ਇਹ ਸਾਡੇ ਵਰਗੇ ਨੇ। ਸਪੈਸ਼ਲੀ ਮੈਂ ਆਪਣੀ ਗੱਲ ਕਰਦਾ, ਮੇਰਾ ਜਿੰਨਾ ਫਰੈਂਡ ਸਰਕਲ ਹੈ, ਜਿੰਨਾ ਯੂਥ ਹੈ ਨਾ, ਜਿੰਨੇ ਮੁੰਡੇ ਹੈਗੇ ਨੇ, ਸਾਰੇ ਦੇਖਦੇ ਨੇ ਕਿ ਯਾਰ ਇਹ ਮਜ਼ਾਕ ਵੀ ਕਰਦਾ ਹੈ, ਇਹ ਜੋਕ ਵੀ ਮਾਰਦਾ ਹੈ, ਪਰ ਕੀਰਤਨ ਵੀ ਕਰਦਾ ਹੈ, ਇਹ ਨਿਤਨੇਮ ਵੀ ਕਰਦਾ ਹੈ, ਪਾਠ ਵੀ ਕਰਦਾ ਹੈ, ਪਰ ਇਹ ਪਾਰਟੀ ਤੇ ਵੀ ਜਾਂਦਾ ਹੈ, ਆਪਣੇ ਯਾਰਾਂ ਦੋਸਤਾਂ ਨਾਲ ਘੁੰਮਣ ਫਿਰਨ ਵੀ ਜਾਂਦਾ ਹੈ। ਯੂਥ ਇਸੇ ਗੱਲ ਤੋਂ ਦੂਰ ਜਾਂਦਾ ਜਾ ਰਿਹਾ ਹੈ ਕਿ ਅਗਰ ਸਿੱਖੀ ਅਪਣਾਈ ਤੇ ਮਜ਼ਾਕ ਨਹੀਂ ਕਰ ਸਕਦੇ, ਘੁੰਮ ਫਿਰ ਨਹੀਂ ਸਕਦੇ, ਕੋਈ ਹਰ ਇੱਕ ਚੀਜ਼ ਤੋਂ ਮਨਾਹੀ ਹੈ ਅਗਰ ਸਿੱਖੀ ਚ ਆ ਗਏ ਤੇ।
ਇਸ ਬੰਦੇ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਿਆ ਹੀ ਹੋਵੇਗਾ। ਇਹ ਲੋਕ ਸਾਡੇ ਸਿੱਖ ਧਰਮ ਨੂੰ ਇੱਕ ਬੇਇੱਜ਼ਤੀ ਦਾ ਪਾਤਰ, ਬੇਸ਼ਰਮੀ ਦਾ ਪਾਤਰ ਬਣਵਾ ਰਹੇ ਹਨ ਤੇ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਅਸੀਂ ਗੁਰੂ ਦੇ ਸਿੱਖਾਂ ਦਾ। prabhleen kaur Khalsa ਜੀ ਨੂੰ ਇੱਕ ਬੇਨਤੀ ਹੈ ਕਿ ਉਹ ਕੀਰਤਨ ਚੰਗਾ ਕਰਦੇ ਹਨ, ਪਰ ਉਹਨਾਂ ਨੂੰ ਇੱਕ ਬੇਨਤੀ ਹੈ ਕਿ ਉਹ ਹਜੇ ਵੀ ਸੁਧਰ ਜਾਣ, ਬਲੌਗਾਂ ਨੂੰ ਛੱਡ ਕੇ ਗੁਰੂ ਦੀ ਗੱਲ ਕਰਨ ਤੇ ਗੁਰੂ ਦਾ ਗਿਆਨ ਵੰਡਣ। ਗੁਰੂ ਮਹਾਰਾਜ ਬਖਸ਼ਣਹਾਰ ਹਨ, ਉਹਨਾਂ ਨੂੰ ਬਖਸ਼ ਦੇਣਗੇ, ਉਹਨਾਂ ਨੂੰ ਸਮੱਤ ਬਖਸ਼ਣਗੇ ਤੇ ਉਹ ਚੰਗਾ ਕੀਰਤਨੀਆ ਸਿੱਧ ਹੋ ਸਕਦੇ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।